ਕਣਕ ਦੀ ਫਸਲ ਦੀ ਵਾਢੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤਾਂ ਅੱਗ ਲੱਗਣ ਦੀਆਂ ਘਟਨਾਵਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਆਏ ਦਿਨ ਅਜਿਹੀਆਂ ਖਬਰਾਂ ਆਉਂਦੀਆਂ ਨੇ ਜਿੱਥੇ ਕਿ ਕਣਕ ਦੀ ਫਸਲ ਨੂੰ ਅੱਗ ਲੱਗ ਜਾਂਦੀ ਹੈ ਤੇ ਜਾਂ ਫਿਰ ਨਾੜ ਨੂੰ ਅੱਗ ਲੱਗ ਜਾਂਦੀ ਹੈ। ਅਜਿਹੀ ਘਟਨਾ ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਪਿੰਡ ਪਨਖੂ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਦੋ ਗੁੱਜਰ ਪਰਿਵਾਰ ਰਹਿੰਦੇ ਸੀ। ਤਾਂ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਫਸਲ ਦੀ ਤਾਂ ਕਣਕ ਦੀ ਜਿਹੜੀ ਫਸਲ ਹੈ 25 ਏਕੜ ਸੜ ਕੇ ਸੁਆਹ ਹੋ ਗਈ ਹੈ, ਤਾਂ 100 ਏਕੜ ਜਿਹੜਾ ਨਾੜ ਹੈ ਉਹ ਸੜ ਕੇ ਸੁਆਹ ਹੋ ਗਿਆ। ਤੇ ਇਸ ਦੇ ਵਿੱਚ ਦੋ ਗੁੱਜਰ ਪਰਿਵਾਰ ਦੇ ਘਰ ਜਿਹੜੇ ਨੇ ਉਹ ਵੀ ਇਸ ਅੱਗ ਦੀ ਲਪੇਟ ਵਿੱਚ ਆ ਗਏ ਨੇ, ਜਿਨ੍ਹਾਂ ਦੀਆਂ 12 ਮੱਝਾਂ ਤੇ ਬੱਕਰੀਆਂ ਜਿਹੜੀਆਂ ਨੇ ਉਹ ਵੀ ਇਸ ਅੱਗ ਦੀ ਲਪੇਟ ਵਿੱਚ ਆ ਗਈਆਂ ਨੇ, ਤਾਂ ਉਹਨਾਂ ਦਾ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ ਹੈ। ਪਰ ਗੱਲ ਇੱਥੇ ਇਹ ਰਹੀ ਹੈ ਕਿ ਜਦੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤਾਂ 3 ਘੰਟੇ ਬਾਅਦ ਫਾਇਰ ਬ੍ਰਿਗੇਡ ਉੱਥੇ ਪਹੁੰਚੀ ਹੈ, ਤਾਂ ਉਦੋਂ ਤੱਕ ਜਿਹੜਾ ਇਹ ਸਾਰਾ ਸਮਾਨ ਸੀ ਸੜ ਕੇ ਸਵਾਹ ਹੋ ਚੁੱਕਿਆ ਸੀ। ਤਾਂ ਕਾਫੀ ਦੇਰ ਪਹੁੰਚਣ ਤੋਂ ਬਾਅਦ ਇਹਨਾਂ ਗਰੀਬ ਪਰਿਵਾਰਾਂ ਦਾ ਘਰ ਦੇ ਵਿੱਚ ਕੱਖ ਵੀ ਨਹੀਂ ਬਚਿਆ। ਤਾਂ ਉਸ ਤੋਂ ਬਾਅਦ ਮੁਹੱਲਾ ਨਿਵਾਸੀਆਂ ਨੇ, ਪਿੰਡ ਵਾਸੀਆਂ ਨੇ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਆਪਣੀ ਵੀ ਤੁਹਾਡੀ ਹੋਈ?
ਕੀ ਨਾਮ ਤੁਹਾਡਾ?
ਮੇਰਾ ਨਾਮ ਰਾਮਦਾਸ, ਮੈਂਬਰ ਪੰਚਾਇਤ ਪਨਖੂ।
ਰਾਮਦਾਸ ਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਅੱਗ ਲੱਗੀ ਹੈ?
ਮੈਂ ਇਹ ਕਹਿੰਦਾ ਵੀ ਜਿਹੜਾ ਵੀ ਇਹਨਾਂ ਦਾ ਨੁਕਸਾਨ ਹੋਇਆ ਗੁੱਜਰਾਂ ਦਾ, ਕਈਆਂ ਕਣਕ ਵਾਲਿਆਂ ਦਾ, ਇਹਨਾਂ ਨੂੰ ਸਰਕਾਰ ਵੱਲੋਂ ਪੂਰਾ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ ਜੀ। ਬਾਕੀ ਤਕਰੀਬਨ 25-30 ਕਿੱਲੇ ਕਣਕ ਸੜੀ ਹੈ ਇੱਥੇ, ਬਾਕੀ 150-200 ਕਿੱਲਾ ਨਾੜ ਦਾ ਨੁਕਸਾਨ ਹੋ ਗਿਆ। 2 ਕਿੱਲਿਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਥੋੜ੍ਹਾ ਨਹੀਂ ਹੋਇਆ, ਤੁਹਾਡੇ ਸਾਹਮਣੇ ਹੈ ਜੀ। ਉਹ ਸਰਕਾਰ ਨੂੰ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ, ਇਹਨਾਂ ਦਾ ਬਣਦਾ ਜਿਹੜਾ ਵੱਧ ਤੋਂ ਵੱਧ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ, ਇਹ ਪੈਰਾਂ 'ਤੇ ਖੜ੍ਹੇ ਹੋ ਸਕਣ।
ਸਰ, ਕਾਰਨ ਪਤਾ ਲੱਗਾ ਕੁਛ ਕਿ ਅੱਗ ਕਿਸ ਤਰ੍ਹਾਂ?
ਕਾਰਨ ਅਚਨਚੇਤ ਅੱਗ ਲੱਗੀ ਹੈ, ਜਿਹੜੀ ਪਨਖੂਹ ਤੋਂ ਬੁੱਢਾਪੁਰ ਨੂੰ ਸੜਕ ਜਾ ਰਹੀ ਹੈ, ਉੱਥੇ ਇਹ ਨਹੀਂ ਪਤਾ ਕਿਸ ਕਾਰਨ ਕਰਕੇ ਉੱਥੋਂ ਅੱਗ ਆਈ ਹੈ। ਅੱਗ ਇੰਨੀ ਭਿਆਨਕ ਸੀ, ਲੋਕਾਂ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਲੋਕੀ ਨੇੜੇ ਨਹੀਂ ਜਾ ਸਕਦੇ।
ਠੀਕ। ਸਰਪੰਚ ਸਾਹਿਬ, ਇਹ ਕਦੋਂ ਅੱਗ ਲੱਗੀ ਸੀ ਔਰ ਕਿਸ ਤਰ੍ਹਾਂ ਜਦੋਂ ਬੁਝਾਈ ਗਈ?
ਇਹ ਜੀ ਅੱਗ ਲੱਗੀ ਹੈ 1:30 ਵਜੇ ਨਾਲ ਤੇ ਬੁਝਾਉਣ ਦੀ ਕੋਸ਼ਿਸ਼ ਤੇ ਬੜੀ ਕੀਤੀ, ਹਵਾ ਤੇਜ਼ ਸੀਗੀ ਪਰ ਬੁੱਝੀ ਨਹੀਂ। ਸਾਰੇ ਪਿੰਡ ਮਤਲਬ ਕਿ ਦੌੜਿਆ ਸੀਗਾ ਬੁਝਾਉਣ ਵਾਸਤੇ, ਪਰ ਅੱਗ ਬੁੱਝੀ ਨਹੀਂ ਹਵਾ ਤੇਜ਼ ਕਰਕੇ ਜੀ।
ਤੇ ਕਿੰਨਾ ਕੁ ਨੁਕਸਾਨ ਲਗਭਗ ਹੋਇਆ ਪਿੰਡ 'ਚ?
ਕਮ ਸੇ ਕਮ ਜੀ 20 ਤੋਂ 25 ਕਿੱਲੇ ਤੱਕ ਕਣਕ ਹੋਣੀ ਹੈ, 100-150 ਕਿੱਲੇ ਦਾ ਤੇ ਨਾੜ ਜਲ ਕੇ ਸੁਆਹ ਹੋ ਗਿਆ ਤੁਹਾਡੇ ਸਾਹਮਣੇ। ਇਹ ਗੁੱਜਰਾਂ ਦੇ ਕੁੱਲ ਦੋ ਬਿਲਕੁਲ ਮਤਲਬ ਕਿ ਨਸਤਾ ਨਬੂਤ ਹੋ ਗਏ ਜੀ ਅੱਗ ਦੇ ਨਾਲ।
ਦੱਸ ਰਹੇ ਕਿ ਇਹਦੇ ਪਸ਼ੂ ਵੀ ਸਾਰੇ ਮਰ ਗਏ?
ਨਹੀਂ ਜੀ, 12-13 ਪਸ਼ੂ ਮਰੇ ਇਹਨਾਂ ਦੇ ਇਹਦੇ ਵਿੱਚ, ਅੱਗ ਦੇ ਵਿੱਚ ਅਜੇ ਤੱਕ ਇੱਥੇ ਹੀ ਪਏ ਨੇ।
ਤੇ ਹੁਣ ਤੁਹਾਡੀ ਕੀ ਫਰਿਆਦ ਹੈ ਸਰ punjab ਸਰਕਾਰ ਤੋਂ?
punjab ਸਰਕਾਰ ਤੋਂ ਫਰਿਆਦ ਹੈ ਜੀ, ਜਿੰਨੇ ਵੀ ਗਰੀਬ ਮਤਲਬ ਕਿ ਜ਼ਿਮੀਂਦਾਰ ਦਾ ਜਾਂ ਗਰੀਬ ਬੰਦਿਆਂ ਦਾ, ਇਹਨਾਂ ਦਾ ਗੁੱਜਰਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕੀਤੀ ਜਾਏ ਜੀ।
ਭਾਜੀ, ਨਾਮ ਕੀ ਤੁਹਾਡਾ?
ਰੋਸ਼ਨਦੀਨ।
ਰੋਸ਼ਨਦੀਨ ਜੀ, ਕਿੰਨਾ ਨੁਕਸਾਨ ਤੁਹਾਡਾ ਹੋਇਆ ਇਸ ਅੱਗ ਕਰਕੇ?
ਸਾਡੇ ਮਹਾਰਾਜ ਸਭ ਕੁਝ 12 ਕੁ ਡੰਗਰ ਜਲ ਗਏ ਤੇ ਬਾਕੀ ਸਮਾਨ ਸੀ ਜੋ ਸਭ ਕੁਝ ਭਸਮ ਹੋ ਗਿਆ ਜੀ।
ਕਿੰਨੀਆਂ ਬੱਕਰੀਆਂ, ਕਿੰਨੀਆਂ ਮੱਝਾਂ ਸੀਗੀਆਂ?
ਮੱਝਾਂ ਵਿੱਚ ਬੱਕਰੀਆਂ ਪੰਜ, ਬਾਕੀ ਮੱਝਾਂ ਡੰਗਰ ਮੱਝਾਂ ਬਾਕੀ।
ਵੀ ਜਿਸ ਤਰ੍ਹਾਂ ਦੇਖਿਆ ਕਿ ਡੰਗਰ ਵਿੱਚ ਸੂਣ ਵਾਲੇ ਵੀ ਸੀ ਕਈ, ਉਹ ਵੀ ਮਰ ਕੇ।
ਹਾਂ ਹਾਂ, ਦੋ ਗਾਈਆਂ ਸੀ, ਉਹ ਵੀ ਮਰ ਗਈਆਂ, ਮੱਝਾਂ ਹੀ ਮਰ ਗਈਆਂ।
ਹੁਣ ਕੀ ਤੁਹਾਡੀ ਹੈਗੀ ਫਰਿਆਦ punjab ਸਰਕਾਰ ਤੋਂ?
ਪੰਜਾਬ ਜੀ ਗਰੀਬ ਬੰਦੇ ਹੈ, ਸਾਨੂੰ ਮਦਦ ਦੇਣੀ ਚਾਹੀਦੀ।
ਜਿਹੜਾ ਇਹ ਅੱਜ ਪਨਖੂਹ ਤੁਸੀਂ ਆਏ ਹੋ, ਇੱਥੇ ਅੱਗ ਲੱਗਣ ਦਾ ਕਾਰਨ ਕੀ ਸੀਗਾ ਔਰ ਕਿੰਨਾ ਕੁ ਨੁਕਸਾਨ ਲਗਭਗ ਹੋਇਆ?
ਸਰ, ਨੁਕਸਾਨ ਤਾਂ ਕਾਫੀ ਹੋਇਆ ਜੀ ਇਹਨਾਂ ਦਾ। ਅੱਗ ਲੱਗਣ ਦਾ ਕਾਰਨ ਮੌਜੂਦਾ ਬੰਦੇ ਨੇ ਇਹੀ ਦੱਸ ਰਹੇ ਆ ਕਿ ਹਵਾ ਦੇ ਕਾਰਨ ਬੁੱਢਾਵੜ ਤੋਂ ਅੱਗ ਆਈ ਹੈ, ਜਿਹਦੇ ਕਾਰਨ ਸਾਰੀ ਫਸਲ ਹੈ, ਨਾੜ ਹੈ ਆਪਣੇ ਅੱਗ ਦੀ ਚਪੇਟ 'ਚ ਆ ਗਈ ਹੈ ਤੇ ਮੌਕਾ ਜਾ ਕੀਤਾ ਗਿਆ ਤਾਂ ਨੁਕਸਾਨ ਕਾਫੀ ਜ਼ਿਆਦਾ ਹੋਇਆ ਜੀ ਇੱਥੇ।
ਤੇ ਹੁਣ ਤੁਸੀਂ ਜਿਹੜਾ ਆਪਣਾ ਬਣਾ ਕੇ ਕੀ ਕੀ ਰਿਪੋਰਟ ਤਿਆਰ ਕੀਤੀ?
ਅਸੀਂ ਆਪਣਾ ਅੱਗ ਲੱਗਣ ਦੇ ਕਾਰਨ ਤੇ ਕਿੰਨਾ ਕੁ ਏਰੀਆ ਨਾ ਨਾ ਆਪਣੇ ਅੱਗ ਦੇ ਵਿੱਚ ਡਿਸਟਰਬ ਹੋਇਆ, ਆਪਾਂ ਰਿਪੋਰਟ ਨਾਲ ਮੇਰੇ ਹੈਗੇ ਪਟਵਾਰੀ ਸਾਹਿਬ, ਬਣਾ ਕੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਹੈ ਜੀ।
ਸਰ, ਜਿਹੜੇ ਦੱਸਿਆ ਰਿਹਾ ਗਰੀਬ ਪਰਿਵਾਰ ਦਾ ਵੀ ਨੁਕਸਾਨ ਕਾਫੀ ਹੋਇਆ, ਘਰ ਵੀ ਸੜ ਗਿਆ ਉਹਨਾਂ ਦਾ।
ਹਾਂਜੀ, ਮੌਕੇ 'ਤੇ ਮਤਲਬ ਕੁੱਲ ਨੂੰ ਕਾਫੀ ਅੱਗ ਪੈ ਚੁੱਕੀ ਹੈ ਤੇ ਇਹਨਾਂ ਦੇ ਡੰਗਰ ਵੀ ਕਾਫੀ ਸੜ ਗਏ ਨੇ ਜਿਹੜੇ। ਹਾਂਜੀ, ਬਾਹਰ ਤਕਰੀਬਨ 12 ਡੰਗਰ ਸੜ ਗਏ ਨੇ।
ਘਰੇਲੂ ਸਮਾਨ ਸਾਰਾ।
ਇਹ ਸੰਬੰਧਿਤ ਡਿਪਾਰਟਮੈਂਟ ਇਹਨਾਂ ਦੇ ਆਪਣੇ ਵੇਰਵਾ ਬਣਾ ਕੇ ਉੱਚ ਅਧਿਕਾਰੀਆਂ ਨੂੰ ਦੇ ਦਿੱਤਾ ਜਾਏਗਾ ਜੀ।